21 ਦਸੰਬਰ ਨੂੰ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਚੋਣ ਜਾਬਤਾ ਵੀ ਲੱਗਿਆ ਹੋਇਆ। ਤਾਂ ਦੱਸ ਦਈਏ ਕਿ ਚੋਣ ਪ੍ਰਚਾਰ ਰੁਕਣ ਦੇ ਬਾਅਦ ਦੇਰ ਰਾਤ ਗੱਡਾ ਰੋਡ ਸਥਿਤ ਗੋਲਡਨ ਐਵਨਿਊ ਫੇਸ ਨੰਬਰ 1 ਦੇ 18 ਨੰਬਰ ਵਾਰਡ ਦੇ ਵਿੱਚ ਇੱਕ ਘਰ ਦੇ ਵਿੱਚ ਸ਼ਰਾਬ ਬਰਾਮਦ ਹੋਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਹਰਦੀਪ ਨਾਮ ਦੇ ਵਿਅਕਤੀ ਦੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਨੂੰ ਲੈ ਕੇ ਛਾਪੇਮਾਰੀ ਕੀਤੀ। ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਇਹ ਗੁਪਤ ਸੂਚਨਾ ਮਿਲੀ ਸੀ ਤਾਂ ਗੁਪਤ ਸੂਚਨਾ ਦੇ ਆਧਾਰ ਤੇ ਹੀ ਘਰ ਦੇ ਵਿੱਚ ਉਹਨਾਂ ਨੇ ਰੇਡ ਕੀਤੀ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਸੀਨੀਅਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਘਰ ਦੇ ਵਿੱਚ ਰੇਡ ਦੇ ਦੌਰਾਨ ਟੁੱਟੀਆਂ ਹੋਈਆਂ ਸ਼ਰਾਬ ਦੀਆਂ ਬੋਤਲਾਂ ਦੀਆਂ ਦੋ ਬਾਲਟੀਆਂ ਬਰਾਮਦ ਹੋਈਆਂ ਨੇ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਪੂਰੀ ਡਿਟੇਲ ਵੀ ਦਿੱਤੀ ਜਾਵੇਗੀ। ਤੁਸੀਂ ਵੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਟੁੱਟੀਆਂ ਹੋਈਆਂ ਬੋਤਲਾਂ ਦੇ ਨਾਲ ਦੋ ਬਾਲਟੀਆਂ ਜਿਹੜੀਆਂ ਭਰੀਆਂ ਹੋਈਆਂ ਨੇ ਤੇ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀ ਵੀ ਇਸ ਘਰ ਦੇ ਵਿੱਚ ਰੇਡ ਕਰਨ ਲਈ ਪਹੁੰਚੇ ਨੇ। ਤਾਂ ਆਓ ਸੁਣਦੇ ਹਾਂ ਅਧਿਕਾਰੀ ਨੇ ਹੋਰ ਕਿਹੜੀ-ਕਿਹੜੀ ਜਾਣਕਾਰੀ ਸਾਂਝੀ ਕੀਤੀ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਨਜਾਇਜ਼ ਦਾਰੂ ਇਸ ਘਰ ਤੇ, ਗੋਲਡਨ ਐਵਨਿਊ ਦੇ ਘਰ ਤੇ ਹੋਗਾ, ਇਹ ਇਨਫੋਰਮੇਸ਼ਨ ਮਿਲੀ ਸੀ। ਇਹਦੇ ਵਾਸਤੇ ਅਸੀਂ ਐਕਸਾਈਜ਼ ਇੰਸਪੈਕਟਰ ਨੂੰ ਵੀ ਬੁਲਾਏ ਸੀ ਮੌਕੇ ਤੇ, ਪਰ ਅੰਦਰ ਵੜਨੇ ਨਹੀਂ ਤੋਂ ਕਾਰਨ ਉਹਦਾ ਹਸਬੈਂਡ ਆਉਣ ਤੋਂ ਬਾਅਦ ਘਰ ਦੇ ਅੰਦਰ ਜਾ ਕੇ ਦੇਖਿਆ ਕਿ ਉਹ ਸਾਰੀਆਂ ਸ਼ਰਾਬ ਦੀ ਬੋਤਲਾਂ ਟੁੱਟੀ ਹੋਈ ਸੀ।
अच्छा, तो कुछ रिकवरी में कुछ सामने आया कि किसकी थी ये शराब और कैसे?
वो अभी तफ्तीश में पता चलेगा उसका।
जी सर, अभी कुछ फिलहाल कुछ अभी कुछ राउंड अप किन राउंड अप किया?
ਫਿਲਹਾਲ ਬਣਦੀ ਕਾਰਵਾਈ ਅਸੀਂ ਕਰ ਰਹੇ। ਰਾਉਂਡ ਅਪ ਬਣਦੀ ਨਹੀਂ ਬਣਦੀ ਹੈ।
हाँ जी।
ਜਿਹੜੀ ਵੀ ਹੁਣ ਤੱਕ ਸਾਨੂੰ ਪਾਇਆ ਗਿਆ ਤਾਂ ਉਹਦੇ ਵਾਸਤੇ ਅਸੀਂ ਕਾਨੂੰਨੀ ਕਾਰਵਾਈ।
हाँ जी।
सर, जिनके घर में रेड की गई है, क्या नाम है उनका?
ਹਾਂਜੀ।
उनका क्या नाम?
ਘਰ ਦਾ ਮਾਲਿਕ ਦਾ ਨਾਮ ਹਰਦੀਪ ਸਿੰਘ ਹੈ ਜੀ।
क्या बैकग्राउंड क्या है इनकी?
ਬੈਕਗ੍ਰਾਉਂਡ ਅਸੀਂ ਪਤਾ ਕਰ ਰਹੇ ਜੀ।
ਜੀ।
ਹੁਣ ਸਾਡੇ ਕੋਲ ਇੰਨਾ ਇਨਫੋਰਮੇਸ਼ਨ ਨਹੀਂ ਹੈ, ਅਸੀਂ ਤਫਤੀਸ਼ ਦੇ ਦੌਰਾਨ ਪਤਾ ਲੱਗੂ।
ਸਰ, ਇਸ ਦੇ ਵਿੱਚ ਜਿਹੜਾ
कितनी मात्रा में थी सर जो?
ਦੋ ਬਕੇਟ ਸੀ।
तो बकेट।
ਟੂਟੀ ਟੁੱਟੀ ਹੋਈ ਬੋਤलें ਮਿਲੀ, ਦੋ ਬਕੇਟ।
जी। सर, रेड के दौरान कुछ कांग्रेस वर्कर भी है जो यहाँ पे देखने को मिले।
ਉਹ ਉਸਦੇ ਵਾਸਤੇ ਅਸੀਂ ਨਹੀਂ ਦੱਸ ਸਕਦੇ ਜੀ, ਇਹ ਪਿਓਰ ਇਨਫੋਰਮੇਸ਼ਨ ਕੇ ਦੌਰਾਨ ਅਸੀਂ ਪਾਵਾਂਗੇ।
पता लगा कि ये शराब थी, वो किसकी थी?
वो पता करेंगे जी, तफ्तीश के दौरान पता लगेगा।
अभी किसी की गिरफ्तारी हुई है या हिरासत में लिया?
गिरफ्तारी ਅਸੀਂ ਕਰਾਂਗੇ ਜੀ, ਜੋ ਬਣਦੀ ਕਾਰਵਾਈ ਅਸੀਂ।
ਸੋ ਦੱਸ ਦਈਏ ਕਿ ਅਕਸਰ ਹੀ ਵੋਟਾਂ ਦੇ ਵਿੱਚ ਸ਼ਰਾਬ ਜਾਂ ਫਿਰ ਪੈਸੇ ਦੇਣ ਦੇ ਮਾਮਲੇ ਸਾਹਮਣੇ ਆਉਂਦੇ ਨੇ। ਦੂਜੇ ਪਾਸੇ ਹੁਣ ਇਸ ਘਰ ਦੇ ਵਿੱਚ ਜੋ ਸ਼ਰਾਬ ਦੀਆਂ ਟੁੱਟੀਆਂ ਹੋਈਆਂ ਬੋਤਲਾਂ ਮਿਲੀਆਂ ਨੇ, ਕਿਉਂਕਿ ਗੁਪਤ ਸੂਚਨਾ ਮਿਲੀ ਸੀ ਕਿ ਸ਼ਰਾਬ ਇੱਥੇ ਜਿਹੜੀ ਕਿ ਦਿੱਤੀ ਜਾ ਰਹੀ ਹੈ ਵੋਟਾਂ ਦੇ ਲਾਲਚ ਨੂੰ ਲੈ ਕੇ, ਜਿਸ ਤੋਂ ਬਾਅਦ ਪੁਲਿਸ ਨੇ ਰੇਡ ਕੀਤੀ ਤਾਂ ਹੁਣ ਅੱਗੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।